Welcome to my YouTube channel Atma Parmatma @KiranChahal। ਸਿੱਖ ਰਹਿਤ ਮਰਿਆਦਾ ਅਨੁਸਾਰ ਚਾਰ ਬਜਰ ਕੁਰਹਿਤਾਂ। ਸਿੱਖ ਧਰਮ ਚੰਗੀ ਜੀਵਨ ਜਾਚ ਸਿਖਾਉਂਦਾ ਹੈ। ਚੰਗੀ ਜੀਵਨ ਜਾਚ ਦੇ ਕੁਝ ਨਿਯਮ ਹਨ। ਗੁਰੂ ਸਾਹਿਬਾਨ ਨੇ ਕੁਝ ਉਹ ਕੰਮ ਕਰਨ ਤੋਂ ਸਿੱਖਾਂ ਨੂੰ ਮਨਾਹੀ ਕੀਤੀ ਹੈ, ਜਿਨ੍ਹਾਂ ਦੇ ਕਰਨ ਨਾਲ ਕੋਈ ਵਿਅਕਤੀ ਸਮਾਜ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ ਹੈ, ਜਿਨ੍ਹਾਂ ਦੇ ਕਰਨ ਨਾਲ ਮਤ, ਮਨ, ਬੁੱਧ ਤੇ ਸਰੀਰ ਦਾ ਨਾਸ਼ ਹੁੰਦਾ ਹੈ। ਸਿੱਖ ਰਹਿਤ ਮਰਿਆਦਾ ਅਨੁਸਾਰ ਅਜਿਹੇ ਕੰਮਾਂ ਨੂੰ ਬਜਰ ਕੁਰਹਿਤ ਕਿਹਾ ਗਿਆ ਹੈ। ਬਜਰ ਕੁਰਹਿਤ ਜੋ ਕਿ ਸਾਡੀ ਸਿੱਖ ਰਹਿਤ ਮਰਿਆਦਾ ਲਈ ਨਹੀਂ ਚੰਗਾ ਹੈ। ਸਿੱਖਾਂ ਲਈ ਇਹ ਚਾਰ ਬਜਰ ਕੁਰਹਿਤਾਂ ਹਨ: ਕੇਸਾਂ ਦੀ ਬੇਅਦਬੀ, ਕੁੱਠਾ ਖਾਣਾ, ਤੀਸਰਾ ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ ਭੋਗਣਾ, ਚੌਥਾ ਤੰਬਾਕੂ ਦਾ ਵਰਤਣਾ ਜੋ ਕਿ ਸਾਡੇ ਸਿਹਤ ਲਈ ਬਹੁਤ ਹਾਨੀਕਾਰਕ ਹੈ। ਕੇਸਾਂ ਦੀ ਬੇਅਦਬੀ। ਸਿੱਖ ਮਤ ਵਿੱਚ ਸਿਰ ਤੋਂ ਲੈ ਕੇ ਪੈਰਾਂ ਤੱਕ ਸਰੀਰ ਦੇ ਸਾਰੇ ਅੰਗਾਂ ਉੱਪਰਲੇ ਰੋਮਾਂ ਵਾਲਾਂ ਨੂੰ ਕੇਸ ਕਿਹਾ ਗਿਆ ਹੈ। ਇਹਨਾਂ ਨੂੰ ਕੱਟਣਾ ਜਾਂ ਪੁੱਟਣਾ ਨਹੀਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਗੁਰੂ ਸਾਹਿਬਾਨ ਨੇ ਉਪਦੇਸ਼ ਦਿੱਤਾ ਕਿ ਕੇਸਾਂ ਨੂੰ ਰੱਬੀ ਦਾਤ ਜਾਣ ਕੇ ਸੰਭਾਲਣਾ ਹੈ। ਇਹਨਾਂ ਨੂੰ ਗੁਰੂ ਦੀ ਮੋਹਰ ਵੀ ਕਿਹਾ ਜਾਂਦਾ ਹੈ। ਗੁਰੂ ਦੇ ਪਿਆਰਿਆਂ ਗੁਰਸਿੱਖਾਂ ਨੇ ਆਪਣੇ ਸਰੀਰ ਉੱਪਰ ਅਨੇਕਾਂ ਤਸੀਹੇ ਤਾਂ ਝੱਲ ਲਏ, ਪਰ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਇਸ ਲਈ ਸਿੱਖ ਵਾਸਤੇ ਕੇਸਾਂ ਦੀ ਬੇਅਦਬੀ ਕਰਨੀ ਬਜਰ ਕੁਰਹਿਤਾਂ ਹਨ। ਇਸ ਤੋਂ ਬਾਅਦ ਕੇਸਾਂ ਦੀ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਕੁੱਠਾ ਖਾਣਾ। ਕੁੱਠਾ ਖਾਣਾ, ਕੁੱਠਾ ਤੋਂ ਭਾਵ ਉਹ ਮਾਸ ਜੋ ਮੁਸਲਮਾਨੀ ਤਰੀਕੇ ਨਾਲ ਤਿਆਰ ਕੀਤਾ ਹੋਵੇ, ਅਜਿਹਾ ਮਾਸ ਖਾਣਾ ਮਨ੍ਹਾ ਕੀਤਾ ਗਿਆ ਹੈ। ਇਹ ਧਰਮ ਸਾਡੇ ਧਰਮ ਲਈ ਬਹੁਤ ਮਾੜਾ ਹੈ ਕੁੱਠਾ ਖਾਣਾ। ਸੋ ਸਾਨੂੰ ਕੁੱਠਾ ਨਹੀਂ ਖਾਣਾ ਚਾਹੀਦਾ, ਸਾਨੂੰ ਸਾਫ਼ ਸੁਥਰਾ ਖਾਣਾ ਖਾਣਾ ਚਾਹੀਦਾ ਹੈ। ਤੀਸਰੇ ਨੰਬਰ ਵਾਲਾ ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ ਭੋਗਣਾ। ਸਤਿਗੁਰਾਂ ਨੇ ਇੱਕ ਚੰਗੇ ਆਚਰਣ ਵਾਲਾ ਸਮਾਜ ਸਥਾਪਿਤ ਕਰਨ ਦਾ ਯਤਨ ਕੀਤਾ ਹੈ। ਪੁਰਸ਼ ਹੋਵੇ ਜਾਂ ਇਸਤਰੀ, ਇਹ ਦੋਵਾਂ ਲਈ ਜ਼ਰੂਰੀ ਹੈ ਕਿ ਉਹ ਆਪਣੇ ਇਸਤਰੀ ਬ੍ਰਤ ਤੇ ਪਤੀ ਬ੍ਰਤ ਧਰਮ ਉੱਪਰ ਪਹਿਰਾ ਦੇਣ। ਇਸ ਨਾਲ ਕੌਮ ਅਤੇ ਦੇਸ਼ ਮਜ਼ਬੂਤ ਹੁੰਦੇ ਹਨ। ਸਿੱਖਾਂ ਦਾ ਉੱਚਾ ਆਚਰਣ ਰੱਖਣ ਲਈ ਇਹ ਇੱਕ ਅਨੁਸ਼ਾਸਨ ਹੈ। ਜੇਕਰ ਸੰਸਾਰ ਦੇ ਲੋਕ ਇਸ ਕੁਰਹਿਤ ਨੂੰ ਤਿਆਗ ਦੇਣ ਤਾਂ ਅਨੇਕਾਂ ਦਾ ਬਿਮਾਰੀਆਂ ਤੋਂ ਬਚ ਸਕਦੇ ਹਨ। ਇਸ ਤੋਂ ਬਾਅਦ ਤੰਬਾਕੂ ਦਾ ਵਰਤਣਾ। ਤੰਬਾਕੂ ਜਾਂ ਤੰਬਾਕੂ ਤੋਂ ਬਣੀਆਂ ਅਨੇਕ ਪ੍ਰਕਾਰ ਦੀਆਂ ਵਸਤਾਂ ਨੂੰ ਵਰਤਣਾ ਸਿੱਖ ਜਗਤ ਵਿੱਚ ਮਨ੍ਹਾ ਹੈ। ਇਸ ਨੂੰ ਜਗਤ ਝੂਠ ਵੀ ਆਖਿਆ ਗਿਆ ਹੈ। ਉਂਝ ਕਿਸੇ ਦਾ ਜੂਠਾ ਖਾਣਾ ਸਮਾਜ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ। ਜਗਤ ਝੂਠ ਤੋਂ ਭਾਵ ਸਾਰੇ ਸੰਸਾਰ ਦੀ ਝੂਠ ਹੈ। ਇਹ ਤਾਂ ਫਿਰ ਅਤਿ ਘਟੀਆ ਹੈ।
ਇਸ ਦੀ ਵਰਤੋਂ ਕਰਨ ਵਾਲੇ ਦੇ ਫੇਫੜੇ, ਦਿਲ, ਅੱਖਾਂ ਅਤੇ ਹੋਰ ਅੰਗ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਤੋਂ ਬਾਅਦ ਤੱਤ ਸਾਰ ਵਜੋਂ ਕਿਹਾ ਜਾਂਦਾ ਸਕਦਾ ਹੈ ਕਿ ਜੇਕਰ ਸੰਸਾਰ ਦੇ ਲੋਕ ਇਹਨਾਂ ਚਾਰ ਬਜਰ ਕੁਰਹਿਤਾਂ ਨੂੰ ਤਿਆਗ ਦੇਣ ਤਾਂ ਇੱਕ ਅਤਿ ਸੁੰਦਰ ਤੇ ਖੁਸ਼ਹਾਲ ਸਮਾਜ ਪੈਦਾ ਕਰ ਸਕਦਾ ਹੈ। ਸਿੱਖ ਸਮਾਜ ਨੂੰ ਇਸ ਗੱਲ 'ਤੇ ਮਾਣ ਕਰਨਾ ਚਾਹੀਦਾ ਹੈ ਕਿ ਸਤਿਗੁਰਾਂ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਸਿੱਖ ਪੰਥ ਨੂੰ ਇਹਨਾਂ ਬੁਰੀਆਂ ਅਲਾਮਤਾਂ ਤੋਂ ਸੁਚੇਤ ਕਰਕੇ ਤੇ ਸਖਤੀ ਨਾਲ ਵਰਜ ਕੇ ਬਚਾ ਲਿਆ ਹੈ।